ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਕਹਾਣੀ ਲੈ ਕੇ ਆਏ ਹਾਂ ਗਗਨਦੀਪ ਦੀ, ਮੈਡਮ ਗਗਨਦੀਪ ਦੀ, ਅੰਮੜੀ ਜਾਇਆ। ਬਲਜੀਤ ਕਾਫੀ ਦਿਨਾਂ ਤੋਂ ਪਰੇਸ਼ਾਨ ਸੀ। ਘਰ ਕੁਝ ਕਲੇਸ਼, ਕੁਝ ਹੋਰ ਚੀਜ਼ਾਂ ਨੂੰ ਲੈ ਕੇ ਬਲਜੀਤ ਅਤੇ ਉਸਦੇ ਪਤੀ ਦੀ ਆਪਸੀ ਅਣਬਣ ਹੁੰਦੀ ਰਹਿੰਦੀ ਸੀ। ਕਈ ਵਾਰ ਚੁੱਪਚਾਪ ਸੁਣ ਲੈਂਦੀ ਸੀ, ਕਈ ਵਾਰ ਛੋਟਾ-ਮੋਟਾ ਜਵਾਬ ਦੇ ਕੇ ਸਾਰ ਦਿੰਦੀ, ਕਈ ਵਾਰ ਆਪਣੇ ਆਪ ਨਾਲ ਗੱਲਾਂ ਕੰਮ ਕਾਜ ਕਰਦੀ ਬੁੜਬੁੜਾਉਂਦੀ ਰਹਿੰਦੀ। ਇਹਨਾਂ ਦੀਆਂ ਤਾਂ ਸੁਣਦੀ ਹਾਂ ਕਿਉਂਕਿ ਮੇਰੇ ਕੋਈ ਵੀਰ ਨਹੀਂ ਹੈਗਾ। ਅੰਮੜੀ ਜਾਇਆ, ਪਰ ਰੱਬ ਵੈਰੀ ਲੈ ਗਿਆ। ਕਿੰਨਾ ਹੀ ਸੋਹਣਾ ਸੀ ਮੇਰਾ ਭਰਾ। ਜੇ ਨਾ ਕੰਧ ਦੀ ਵਿਰਲ ਵਿੱਚ ਹੱਥ ਪਾਉਂਦਾ, ਨਾ ਸੱਪ ਡੰਗਦਾ, ਨਾ ਉਹ ਪੂਰਾ ਹੁੰਦਾ। ਅੰਮੜੀ ਜਾਇਆ ਖੁਦ ਪੂਰਾ ਹੋ ਗਿਆ, ਪਰ ਆਪਣੀਆਂ ਭੈਣਾਂ ਨੂੰ ਅਧੂਰੇ ਛੱਡ ਗਿਆ। ਵੀਰ ਤੈਨੂੰ ਪਤਾ, ਮਾਂ ਤੇਰੇ ਗ਼ਮ ਵਿੱਚ ਅੰਨ੍ਹੀ ਹੋ ਕੇ ਮਰ ਗਈ। ਬਾਪੂ ਤਾਂ ਮਾਂ ਤੋਂ ਵੀ ਪਹਿਲਾਂ ਹੀ ਚਲਿਆ ਗਿਆ ਸੀ। ਤੇਰੇ ਗ਼ਮ ਵਿੱਚ ਹੀ ਉਹ ਮੰਜੇ ਉੱਤੇ ਐਸਾ ਡਿੱਗਿਆ ਕਿ ਮੁੜ ਉੱਠਿਆ ਨਹੀਂ ਸੀ। ਉਸ ਦੀ ਬਿਮਾਰੀ ਦਾ ਕਾਰਨ ਹੀ ਡਾਕਟਰ ਨਹੀਂ ਲੱਭ ਸਕੇ। ਲੱਭਦੇ ਵੀ ਕਿਵੇਂ, ਉਸ ਦੀ ਮਰਜ਼ ਤਾਂ ਤੂੰ ਸੀ। ਉਸ ਦੀ ਮਰਜ਼ ਤਾਂ ਤੂੰ ਸੀ। ਹੁਣ ਤਾਂ ਪਿਛਲੇ ਸਾਲ ਘਰ ਅਤੇ ਪੈਲੀ ਵੀ ਅਸੀਂ ਸਾਰੀਆਂ ਭੈਣਾਂ ਨੇ ਵੇਚ ਕੇ ਬਰਾਬਰ ਹਿੱਸੇ ਕਰ ਲਏ ਹਨ। ਪਰ ਮੈਂ ਕਮਲੀ ਨੇ ਤਾਂ ਬਿਨ ਸੋਚੇ ਸਾਰੇ ਪੈਸੇ ਸਹੁਰਿਆਂ ਦੇ ਹੱਥ ਰੱਖ ਦਿੱਤੇ। ਹੋਰ ਕਰਦੀ ਵੀ ਕੀ? ਇਹ ਹੁਣ ਮੇਰਾ ਘਰ ਹੈ, ਜਾਣਾ ਵੀ ਕਿੱਥੇ, ਵਸਣਾ ਤਾਂ ਇੱਥੇ ਹੀ ਹੈ। ਬਸ ਤਾਂ ਹੀ ਸੁਣਦੀ ਰਹਿੰਦੀ ਹਾਂ, ਨਹੀਂ ਤਾਂ ਮੇਰੇ ਜਿੰਨਾ ਕੌਣ ਬੋਲਦਾ ਸੀ। ਮੇਰੀ ਮਾਂ ਹਮੇਸ਼ਾ ਮੁੰਡਿਆਂ ਵਾਂਗ ਹੀ ਰੱਖਦੀ ਸੀ ਮੈਨੂੰ। ਬੋਲਣ ਦੀ ਤਾਂ ਮੈਂ ਵਾਰੀ ਨਹੀਂ ਸੀ ਆਉਣ ਦਿੱਤੀ ਕਿਸੇ ਨੂੰ। ਬਸ ਚੁੱਪ ਰਹਿਣਾ ਸਿੱਖਿਆ ਏ ਕਿਉਂਕਿ ਬੋਲ ਕੇ ਗੱਲ ਵੱਧ ਗਈ। ਕਿੱਥੇ ਜਾਊਂ, ਹੁਣ ਕਿਹੜਾ ਮੇਰਾ ਕੋਈ ਹੋਰ ਘਰ ਹੈਗਾ, ਇੱਥੇ ਹੀ ਰਹਿਣਾ। ਇਹਨਾਂ ਵਿੱਚ ਜਿਵੇਂ ਮਰਜ਼ੀ ਰੱਖਣ, ਇਹਨਾਂ ਦੀ ਮਰਜ਼ੀ। ਹੁਣ ਰੁੱਸ ਕੇ ਤਾਂ ਕਿਤੇ ਵੀ ਜਾ ਨਹੀਂ ਸਕਦੀ। ਸਾਰਾ ਕੁਝ ਗਵਾ ਕੇ ਹੁਣ ਸਮਝ ਆਈ ਕਿ ਪਹਿਲੀ ਜਾਇਦਾਦ ਪੇਕੇ ਹੁੰਦੇ ਆ ਕੁੜੀ ਦੇ। ਪਰ ਫਿਰ ਵੀ ਕਈਆਂ ਹਿੱਸੇ ਆ ਪੇਕੇ ਪਿੰਡ ਵਾਲੀ ਮਿੱਟੀ ਤਾਂ ਜਾਇਦਾਦ ਆਉਂਦੀ ਤਾਂ ਕਦੇ ਸਹੁਰੇ ਪਰਿਵਾਰ ਪਿੱਛੇ ਗਵਾਉਣੀ ਨਹੀਂ ਚਾਹੀਦੀ। ਥੋੜ੍ਹੀ ਬਹੁਤੀ ਜਿੰਨੀ ਕੁ ਪੂੰਜੀ ਹੋਵੇ ਆਪਣੇ ਹਿੱਸੇ ਰੱਖ ਲੈਣੀ ਚਾਹੀਦੀ ਹੈ। ਬਸ ਇਸੇ ਤਰ੍ਹਾਂ ਹੀ ਬਲਜੀਤ ਆਪਣੇ ਆਪ ਨਾਲ ਗੱਲਾਂ ਕਰਦੀ ਤੁਰੀ ਫਿਰਦੀ ਰਹਿੰਦੀ। ਇੱਕ ਦਿਨ ਉਸਦੇ ਮਾਮੇ ਦੇ ਮੁੰਡੇ ਦਾ ਅਚਾਨਕ ਫੋਨ ਆਇਆ। ਸਤਿ ਸ੍ਰੀ ਅਕਾਲ ਭੈਣੇ, ਕਿਵੇਂ ਹੈ? ਬਲਜੀਤ: ਸਤਿ ਸ੍ਰੀ ਅਕਾਲ ਵੀਰਾ, ਕਿਵੇਂ ਆ? ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਘਰ ਪਰਿਵਾਰ ਸਭ ਠੀਕ ਹੈ? ਸਭ ਠੀਕ ਠਾਕ ਹੈ। ਅੱਛਾ ਤੂੰ ਕਿਵੇਂ ਹੈ? ਮੈਂ ਵੀ ਠੀਕ ਹਾਂ। ਕੀ ਗੱਲ ਭੈਣੇ, ਮੈਨੂੰ ਲੱਗਦਾ ਨਹੀਂ। ਬਲਜੀਤ, ਸਹੀ ਦੱਸ। ਬਸ ਵਧੀਆ ਵੀਰ, ਤੂੰ ਜਿੰਨਾ ਤੂੰ ਪੁੱਛ ਲਿਆ ਬਹੁਤ ਵਧੀਆ। ਮੈਨੂੰ ਤਾਂ ਆਸਾਂ ਹੀ ਮੁੱਕ ਗਈਆਂ ਸੀ ਕਿ ਕੋਈ ਮੈਨੂੰ ਕਦੇ ਵੀ ਕੋਈ ਯਾਦ ਕਰੂ। ਕਿਉਂ ਭੈਣ, ਤੂੰ ਕਿਵੇਂ ਸੋਚਦੀ ਹੈਂ? ਨਹੀਂ ਵੀਰ, ਬਸ ਐਵੇਂ ਹੀ ਬੋਲ ਦਿੱਤਾ। ਬਲਜੀਤ ਚੁੰਨੀ ਮੂੰਹ ਵਿੱਚ ਦੇ ਕੇ ਰੋਣ ਲੱਗ ਗਈ। ਵੀਰ ਸਮਝ ਗਿਆ।
ਇਕੱਲੀ ਮਹਿਸੂਸ ਕਰ ਰਹੀ ਹੈ ਅਤੇ ਦਿਲ ਰੱਖਣ ਵਾਲਾ ਝੂਠ ਵੀ ਬੋਲ ਰਹੀ ਹੈ। ਮੈਂ ਤੇਰੇ ਕੋਲੇ ਆ ਰਿਹਾ ਸੀ, ਸੋਚਿਆ ਪੁੱਛ ਲਵਾਂ ਕੁਝ ਮੰਗਵਾਉਣਾ ਤਾਂ ਨਹੀਂ? ਬਲਜੀਤ ਖੁਸ਼ ਹੋਈ ਤੇ ਬੋਲੀ, ਕਦੋਂ ਆਉਣਾ ਵੀਰ ਤੁਸੀਂ? ਵੀਰ ਬੋਲਿਆ, ਬਸ ਕੱਲ੍ਹ ਆਉਣਾ। ਨਹੀਂ ਵੀਰ, ਮੰਗਵਾਉਣਾ ਤਾਂ ਕੁਝ ਨਹੀਂ, ਬਸ ਤੁਸੀਂ ਆ ਜਾਵੋ, ਇਹ ਖੁਸ਼ੀ ਬਥੇਰੀ ਹੋਵੇਗੀ। ਸਾਰੀ ਰਾਤ ਬਲਜੀਤ ਨੂੰ ਨੀਂਦ ਨਹੀਂ ਆਈ। ਵੀਰ ਆਊਗਾ, ਮਾਮੇ ਦਾ ਮੁੰਡਾ ਹੀ ਸਹੀ, ਹੈਗਾ ਤਾਂ ਮੇਰੀ ਅੰਮੜੀ ਜਾਇਆ। ਹਾਣ ਦੇ ਹਾਂ, 2 ਮਹੀਨੇ ਛੋਟਾ ਉਸ ਤੋਂ। ਅਗਲੇ ਦਿਨ ਜਦ ਉਸ ਦਾ ਵੀਰ ਹੱਥ ਵਿੱਚ ਦੋ ਝੋਲੇ ਚੁੱਕੀ ਆਉਂਦਾ, ਬਲਜੀਤ ਖੁਸ਼ੀ ਨਾਲ ਵੀਰ ਦੇ ਗਲ ਲੱਗ ਕੇ ਰੋਂਦੀ ਹੈ। ਉਸ ਨੂੰ ਯਾਦ ਹੀ ਨਹੀਂ ਰਿਹਾ ਵੀਰ ਨੂੰ ਅੰਦਰ ਆ ਜਾਣ ਦੇਵਾਂ। ਉਹ ਬਾਹਰ ਖੜ੍ਹ ਕੇ ਹੀ ਸੱਸ ਦੀ ਆਵਾਜ਼ ਕੰਨੀਂ ਪਈ। ਉਹ ਆਪਣੇ ਵੀਰ ਨੂੰ ਗਲ ਲੱਗ ਕੇ ਬਸ ਰੋਂਦੀ ਰਹੀ, ਜਿਵੇਂ ਬਲਜੀਤ ਚੁੱਪ ਕਰਨਾ ਹੀ ਭੁੱਲ ਗਈ ਸੀ। ਉਸ ਦਾ ਵੀਰ ਵੀ ਆਪਣੀ ਭੈਣ ਨੂੰ ਦੇਖ ਕੇ ਭਾਵੁਕ ਹੋ ਗਿਆ ਅਤੇ ਮੂੰਹੋਂ ਕੁਝ ਨਾ ਬੋਲ ਸਕਿਆ, ਪਰ ਉਸ ਦੇ ਅੰਦਰ ਅਨੇਕਾਂ ਸਵਾਲ ਅਤੇ ਕਿੰਨੇ ਅਣਹੋਣੇ ਡਰ ਜਾਗ ਗਿਆ। ਬੋਲਿਆ, ਬਲਜੀਤ ਭੈਣ ਬੱਸ ਕਰ, ਦੱਸ ਕੀ ਹੋਇਆ? ਕੋਈ ਗੱਲ ਹੈ ਤਾਂ ਦੱਸ, ਨਹੀਂ ਤਾਂ ਚੱਲ ਕੱਪੜੇ, ਚੱਲ ਮੇਰੇ ਨਾਲ, ਪਾ ਕੱਪੜੇ, ਚੱਲ ਮੇਰੇ ਨਾਲ। ਇਹੀ ਬੋਲੀ ਗਿਆ। ਆਪਣੇ ਵੀਰ ਦੇ ਮੂੰਹੋਂ ਇਹ ਆਵਾਜ਼ ਸੁਣ ਕੇ ਉਹ ਇੱਕਦਮ ਜਿਵੇਂ ਕਿਸੇ ਨੀਂਦ ਵਿੱਚੋਂ ਜਾਗੀ ਹੋਏ, ਨਹੀਂ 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 ਵੀਰ, ਕਰਕੇ ਪਿੱਛੇ ਹਟ ਗਈ। ਜ਼ਮੀਨ 'ਤੇ ਪਏ ਝੋਲੇ ਵਿੱਚ ਅੰਦਰ ਚੱਕ ਕੇ ਅੰਦਰ ਲੈ ਗਈ। ਝੋਲੇ ਲਿਆਇਆ ਸੀਗਾ ਵੀਰ, ਉਹਨਾਂ ਨੂੰ ਚੱਕ ਕੇ ਅੰਦਰ ਲੈ ਗਈ। ਵੀਰ ਬੈਠੇ, ਮੈਂ ਪਾਣੀ ਲੈ ਕੇ ਆਉਣੀ ਹਾਂ। ਬਸ ਭੈਣ, ਮੈਂ ਪਾਣੀ ਨਹੀਂ ਪੀਂਦਾ। ਸੱਚ ਦੱਸ, ਘਰ ਸਭ ਠੀਕ ਹੈ? ਤੈਨੂੰ ਕੋਈ ਤਕਲੀਫ਼ ਤਾਂ ਨਹੀਂ? ਸਭ ਦੱਸ। ਹਾਂ ਵੀਰ, ਸਭ ਠੀਕ ਹੈ। ਬਸ ਕਈ ਦਿਨਾਂ ਤੋਂ ਮਨ ਨਹੀਂ ਲੱਗ ਰਿਹਾ ਸੀ। ਮਾਂ ਪਿਓ ਜਾਣ ਤੋਂ ਬਾਅਦ ਤੁਸੀਂ ਸਾਰੇ ਮੈਨੂੰ ਭੁੱਲ ਹੀ ਗਏ। ਉਹ ਜਿਉਂਦੇ ਸੀ ਤਾਂ ਕੁਝ ਰਿਸ਼ਤੇਦਾਰ ਯਾਦ ਕਰ ਲੈਂਦੇ ਸੀ, ਹੁਣ ਤਾਂ ਸਾਰੇ ਹੀ ਗਏ। ਬਾਕੀ ਸਾਰਿਆਂ ਨੂੰ ਆਪਣਾ ਹਿੱਸਾ ਮਿਲ ਗਿਆ, ਹੁਣ ਕਿਸੇ ਨੇ ਕਿਸੇ ਤੋਂ ਕੀ ਲੈਣਾ, ਬਾਕੀ ਕੀ ਪਤਾ। ਚੱਲ ਵੀਰ, ਮੈਂ ਵੀ ਕੀ ਗੱਲਾਂ ਲੈ ਕੇ ਬਹਿ ਗਈ। ਤੂੰ ਦੱਸ, ਘਰੇ ਸਾਰੇ ਕਿਵੇਂ, ਠੀਕ ਹੈ? ਬੱਚੇ ਵੱਡੇ ਹੋ ਗਏ ਹੋਣੇ ਆ ਹੁਣ ਤਾਂ, ਸਕੂਲ ਲਗਾ ਦਿੱਤੇ? ਹਾਂ ਭੈਣੇ, ਸਭ ਠੀਕ ਹੈ। ਤਾਂ ਫਿਰ ਤੁਸੀਂ ਇਕੱਲੇ ਕਿਉਂ ਆਏ? ਭਰਜਾਈ ਨੂੰ ਨਾਲ ਕਿਉਂ ਨਹੀਂ ਲੈ ਕੇ ਆਏ? ਬਲਜੀਤ ਬੋਲੀ। ਉਹ ਮੈਂ ਅਗਾਂਹ ਜਾਣਾ ਸੀ ਕੰਮ ਕੋਈ, ਸੋਚਿਆ ਤੈਨੂੰ ਮਿਲਦਾ ਜਾਵਾਂ। ਆ ਲੈ ਦੱਸ ਕਰ ਲੈ, ਉਸ ਨੇ ਕਿਹਾ ਸੀ ਯਾਦ ਕਰਾ ਦੇਵੀਂ। ਬਲਜੀਤ ਅਤੇ ਸਵੀਟੀ ਕੁਝ ਦੇਰ ਗੱਲਾਂ ਕਰਦੀਆਂ ਰਹੀਆਂ, ਸ਼ੁਰੂਆਤੀ ਹਾਲ-ਚਾਲ ਪੁੱਛਦੀਆਂ ਰਹੀਆਂ। ਸਵੀਟੀ ਬੋਲਦੀ, ਆ ਜਾਣਾ ਆਪਣੇ ਵੀਰ ਨਾਲ। ਇਹੀ ਸੋਚ ਲਿਆ ਕਰੋ ਬਈ ਵੀਰ ਇਕੱਲਾ, ਨਾ ਮਾਂ ਨਾ ਪਿਓ, ਪਤਾ ਨਹੀਂ ਕੀ ਕੀ ਸੋਚਦੇ ਦੁਖੀ ਰਹਿੰਦੇ ਆ। ਭੈਣ ਭਾਈ ਇੱਕ ਦੂਜੇ ਦਾ ਸਹਾਰਾ ਹੁੰਦੇ ਆ, ਹੋ ਸਕਦਾ ਇਸ ਨੂੰ ਕੁਛ ਹੌਸਲਾ ਮਿਲੇ। ਮੇਰੀ ਭੈਣ ਆਈ ਹਾਂ। ਹਾਂ ਭਰਜਾਈ, ਜ਼ਰੂਰ ਆਵਾਂਗੀ। ਆਪਣੇ ਫਿਰ ਵੀਰ ਨਾਲ ਵਾਅਦਾ ਕਰਕੇ ਕੁਝ ਦਿਨ ਬਾਅਦ ਆਉਣ ਦਾ ਉਸਨੂੰ ਤੋਰ ਦਿੰਦੀ ਹੈ।
ਹਫ਼ਤੇ ਕੁ ਬਾਅਦ ਉਹ ਫਿਰ ਆਪਦੇ ਨਾਨਕੇ ਚਲੀ ਜਾਂਦੀ ਹੈ। ਉਸ ਦੀ ਭਰਜਾਈ ਨੇ ਉਸ ਦਾ ਬਹੁਤ ਸਤਿਕਾਰ ਕੀਤਾ। ਬਲਜੀਤ ਦੇਖਦੀ ਹੈ ਸਵੀਟੀ ਨੌਕਰੀ ਕਰਦੀ ਹੈ, ਘਰ ਦੇ ਕੰਮਕਾਰ ਦੀ ਪੂਰੀ ਜ਼ਿੰਮੇਵਾਰੀ ਨਾਲ। ਬਲਜੀਤ ਨੇ ਇੱਕ ਦਿਨ ਪੁੱਛ ਹੀ ਲਿਆ, ਭਰਜਾਈ ਤੂੰ ਥੱਕਦੀ ਨਹੀਂ ਸਾਰਾ ਦਿਨ ਤੁਰੀ ਫਿਰਦੀ, ਨਾ ਦਿਨੇ ਨਾ ਰਾਤ ਚੈਨ। ਨਹੀਂ, ਥੱਕਦੀ ਹਾਂ, ਪਰ ਜ਼ਿੰਮੇਵਾਰੀਆਂ ਘੇਰ ਲੈਂਦੀਆਂ। ਤੈਨੂੰ ਪਤਾ ਇੱਕ ਦਿਨ ਬਹੁਤ ਦੁਖੀ ਸੀ, ਬਾਹਰ ਗੁਆਂਢਣ ਕੋਲੇ ਖੜ੍ਹ ਗਈ। ਮੈਂ ਉਸਨੂੰ ਦੇਖਿਆ, ਮੈਂ ਬਹੁਤ ਥੱਕ ਗਈ ਹਾਂ, ਮੇਰੇ ਦਰਦ ਹੁੰਦੀ ਹੈ ਲੱਤਾਂ ਵਿੱਚ। ਬਹੁਤ ਆਪਣੇ ਦੁੱਖੜੇ ਰੋਣ ਲੱਗ ਗਈ। ਅਗਾਂਹ ਜਿਵੇਂ ਉਹ ਭਰੀ ਪੀਤੀ ਬੈਠੀ ਸੀ, ਇੱਕਦਮ ਬੋਲੀ, ਤੇਰਾ ਇਹ ਹਾਲ ਹੈ, ਆਹ ਦੇਖ ਮੇਰਾ ਕੀ ਹੋਵੇਗਾ। ਮੈਂ ਇੱਕਦਮ ਸੁੰਨੀ ਜਿਹੀ ਹੋ ਗਈ। ਦਿਮਾਗ ਨੂੰ ਤੇਜ਼ ਹਰਕਤ ਕੀਤੀ, ਓ ਰੱਬਾ, ਮੈਂ ਕੀ ਬੋਲ ਬੈਠੀ। ਉਸਦਾ ਤਾਂ ਪਤੀ ਵੀ ਹੈ ਨਹੀਂ ਗਾ, ਨਿੱਕੇ ਨਿੱਕੇ ਬੱਚਿਆਂ ਨੂੰ ਛੱਡ ਕੇ ਤੁਰ ਗਿਆ ਸੀ, ਜ਼ਮੀਨ ਜਾਇਦਾਦ ਵੀ ਵਿਕ ਚੁੱਕੀ ਸੀ। ਅਤੇ ਇੱਕਦਮ ਬੋਲੀ, ਤੇਰਾ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਬੁਰਾ ਹਾਲ ਹੈ। ਡਬਲ ਡਿਊਟੀ, ਹਸਪਤਾਲ ਵਿੱਚ ਕੰਮ ਕਰਨਾ ਸੌਖਾ ਨਹੀਂ, ਉਹ ਵੀ ਦੋ ਦੋ ਜਗ੍ਹਾ 'ਤੇ, ਨਾਲੇ ਫਿਰ ਘਰ ਨੂੰ ਸੰਭਾਲਣਾ। ਗੱਲਾਂ ਕਰਦੇ ਕਰਦੇ ਉਸਦੀ ਕੁੜੀ ਆ ਕੇ ਆਪਣੀ ਮਾਂ ਨੂੰ ਬੁਲਾ ਕੇ ਲੈ ਗਈ। ਮੈਂ ਵਾਹਿਗੁਰੂ ਵਾਹਿਗੁਰੂ ਕਰਦੀ ਆਪਣੇ ਆਪ ਨੂੰ ਕੋਸ ਰਹੀ ਸੀ, ਇੱਥੇ ਦੁਨੀਆ ਬਹੁਤ ਦੁਖੀ ਤੋਂ ਦੁਖੀ ਹੈ। ਮੈਂ ਸ਼ਾਇਦ ਆਪਣੀ ਪੀੜ ਵਿੱਚ ਉਸਦਾ ਦਰਦ ਭੁੱਲ ਗਈ ਸੀ। ਇਸੇ ਲਈ ਬਲਜੀਤ ਮੈਂ ਕੁਝ ਬੋਲਦੀ ਨਹੀਂ, ਦੱਸਦੀ ਨਹੀਂ। ਆਪਾਂ ਨੂੰ ਸੌਖੀ ਰੋਟੀ ਮਿਲ ਜਾਂਦੀ ਹੈ ਦੋ ਟਾਈਮ। ਕੁਝ ਲੋਕ ਆਪਣੇ ਨਾਲੋਂ ਬਹੁਤ ਔਖੇ ਹਨ, ਜੋ ਸ਼ਾਇਦ ਆਪਣੇ ਬੱਚਿਆਂ ਦਾ ਢਿੱਡ ਪਾਲਣ ਦੀ ਖਾਤਰ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨ ਦੀ ਖਾਤਰ ਦਿਨ ਰਾਤ ਭੁੱਖੇ ਤੁਰੇ ਫਿਰਦੇ ਹਨ। ਸ਼ਾਇਦ ਜੇਕਰ ਆਪਾਂ ਮਾਨਸਿਕ ਪੱਖੋਂ ਪੂਰੇ ਹੋ ਜਾਈਏ ਤਾਂ ਆਪਾਂ ਨੂੰ ਨਿੱਕੀਆਂ ਨਿੱਕੀਆਂ ਗੱਲਾਂ ਦਾ, ਮੁਸ਼ਕਲਾਂ ਦਾ ਗਿਲਾ ਨਹੀਂ ਰਹੇਗਾ। ਇਸੇ ਲਈ ਵੱਡੇ ਬੋਲਦੇ ਸੀ, ਆਪਣੇ ਤੋਂ ਨੀਵੇਂ ਵੱਲ ਦੇਖ ਕੇ ਟਾਈਮ ਕੱਢਿਆ ਕਰੋ। ਤੁਹਾਨੂੰ ਕਿਵੇਂ ਲੱਗੀ ਇਹ ਕਹਾਣੀ ਜ਼ਰੂਰ ਦੱਸਣਾ। ਗਲਤੀ ਹੋ ਗਈ ਤਾਂ ਵੀ ਦੱਸਣਾ। ਕਮੈਂਟ ਕਰਨੇ, ਲਾਈਕ ਸ਼ੇਅਰ ਕਰਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ।